ਮੋਦੀ ਸਾਹਿਬ ਨੇ ਕਿਹਾ ਸੀ 10 ਸਾਲ ਪਹਿਲਾਂ ਕਿ ਘਰ ਘਰ ਨੌਕਰੀ ਹੋਊਗੀ। ਕਿਸੇ ਦੇ ਘਰ ਦੇ ਵਿੱਚ ਨੌਕਰੀ ਨਹੀਂ, ਸਾਰਾ ਦੇਸ਼ ਬੇਰੁਜ਼ਗਾਰ ਹੋਇਆ ਪਿਆ। ਜਦੋਂ ਹਿਟਲਰ ਦੇ ਕੋਲੇ ਫੌਜ ਹੈ ਨਹੀਂ ਸੀ, ਅਖੀਰ ਦੇ ਵਿੱਚ ਉਹਨੇ 14-14 ਸਾਲਾਂ ਦੇ ਮੁੰਡੇ ਭਰਤੀ ਕਰਨੇ ਸ਼ੁਰੂ ਕਰਤੇ ਸੀਗੇ। ਹੁਣ ਇੱਥੇ ਤਾਂ ਇੰਨੀ ਬੇਰੁਜ਼ਗਾਰੀ ਹੈ ਤੇ 4 ਸਾਲ ਦਾ ਸੋਲਜਰ ਤਾਂ ਬਿਲਕੁਲ ਅਨਫਿਟ ਹੈ। ਇਹ ਤਾਂ ਮੁਕਾਬਲਾ ਦੁਸ਼ਮਣ ਦਾ ਕਰ ਹੀ ਨਹੀਂ ਸਕਦਾ। ਇਹਦੇ ਕੋਲੇ ਦਾਅ ਪੇਚ ਹੈ ਨਹੀਂ, ਇਸ ਦੇ ਕੋਲੇ ਤਾਕਤ ਹੈ ਨਹੀਂ ਗੀ, ਇਹਦੇ ਕੋਲੇ ਸਾਰੀ ਟੈਕਨੋਲੋਜੀਕਲ ਨੌਲੇਜ ਹੈ ਨਹੀਂਗਾ ਕਿ ਕਿਵੇਂ ਮਾਡਰਨ ਵਾਰ ਫਾਈਟ ਕਰਨਾ, ਇਹ ਕਿਵੇਂ ਕਰ ਸਕਦਾ ਹੈਗਾ। ਇਹ ਸਾਰਾ ਜਿਹੜਾ ਹਿੰਦੂਤਵਾ ਉੱਤੇ ਆ ਗਿਆ, ਇਹ ਨਵੀਂ ਪਾਲਿਸੀ ਹੈ ਇਹਨਾਂ ਦੀ, ਕਿਉਂ ਕਰਕੇ ਸਾਰੇ ਇਤਿਹਾਸ ਦੇ ਵਿੱਚ ਇਹਨਾਂ ਨੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਦੇ ਵਿੱਚ। ਇਹਨਾਂ ਨੂੰ ਕਿਵੇਂ ਪਤਾ ਕਿਵੇਂ ਰਾਜ ਕਰੀਦਾ, ਜਦੋਂ ਹਿਸਟਰੀ ਦੇ ਵਿੱਚ ਇਹਨਾਂ ਦੇ ਕੋਲੇ ਕੋਈ ਰਾਜ ਨਹੀਂ ਆਇਆ ਹੈਗਾ। ਹੁਣ ਜੇ ਨਵੀਂ ਪਾਰਲੀਮੈਂਟ ਬਣੀ ਹੈ, ਉਹਦੇ ਵਿੱਚ ਵੀ ਇਹਨਾਂ ਨੇ, ਮੋਦੀ ਸਾਹਿਬ ਨੇ ਸਿੱਧੀਆਂ ਕੰਧਾਂ ਦਿਖਾਤੀਆਂ। ਨਾ ਤਾਂ ਉਹਦੇ ਵਿੱਚ ਰਾਜਪੂਤ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਸਿੱਖ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਗ੍ਰੀਕ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਰੋਮਨ ਆਰਕੀਟੈਕਚਰ ਹੈ। ਪਤਾ ਨਹੀਂ ਕੀ ਇਹ ਸਿੱਧੀਆਂ ਕੰਧਾਂ ਕੱਢ ਕੇ ਇੰਨਾ ਖਰਚਾ ਕਰਕੇ ਨਵੀਂ ਪਾਰਲੀਮੈਂਟ, ਤੇ ਜਿਹੜੀ ਪੁਰਾਣੀ ਪਾਰਲੀਮੈਂਟ ਹੈ ਜੇ ਉਹਨੂੰ ਦੇਖੋ, ਉਹਦੇ ਨਾਲ ਸ਼ਰਮ ਆਉਂਦੀ ਹੈ ਕਿ ਮੋਦੀ ਸਾਹਿਬ ਦੀ ਕਿਹੋ ਜਿਹੀ ਪਾਰਲੀਮੈਂਟ ਬਣੀ ਹੋਈ ਹੈ। ਜਿਵੇਂ ਹਿਟਲਰ ਨੇ ਯਹੂਦੀਆਂ ਨੂੰ ਖਤਮ ਕੀਤਾ ਸੀਗਾ ਇਸੇ ਸ਼ਬਦਾਂ ਦੇ ਨਾਲ ਕਿ ਜੇ ਤੂੰ ਯਹੂਦੀ ਹੈ, ਤੇਰਾ ਜਿਊਣ ਦਾ ਹੱਕ ਖਤਮ ਕੀਤਾ ਗਿਆ। ਇਸੇ ਤਰ੍ਹਾਂ ਸਿੱਖ ਦਾ ਹੱਕ ਜਿਊਣ ਦਾ, ਜੇ ਉਹ ਆਪਣੀ ਆਜ਼ਾਦੀ ਦੇ ਵਿੱਚ ਮੰਨਦਾ ਹੈ, ਆਪਣੇ ਮੁਲਕ ਦੇ ਵਿੱਚ ਮੰਨਦਾ ਹੈ, ਉਹਨੂੰ ਮਰਵਾ ਦੇਣਾ। ਹੁਣ ਮੈਨੂੰ ਮਰਵਾ ਸਕਦੇ ਹੈ, ਇਹਨਾਂ ਨੂੰ ਮਰਵਾ ਸਕਦੇ ਹੈ। ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨੂੰ ਡਰ ਹੈ? ਇੱਥੇ ਇਹ ਬੈਠੇ, ਇਹਨਾਂ ਨੂੰ ਪੁੱਛ ਲਓ ਡਰ ਹੈ? ਮੈਨੂੰ ਤਾਂ ਡਰ ਨਹੀਂ ਜੇ ਮੈਨੂੰ ਮੋਦੀ ਮਰਵਾਉਂਦਾ ਹੈਗਾ, ਸੱਚੀ ਗੱਲ ਹੈ। ਕਰਕੇ ਦੇਖੇ ਇਹੋ ਜਿਹੀ ਹਰਕਤ, ਕਰਕੇ ਦੇਖੇ। ਪਹਿਲਾਂ ਸਾਡਾ ਮੁੱਦਾ ਹੋਊਗਾ ਕਿ ਸਾਰੀਆਂ ਪਾਰਟੀਆਂ ਗਲਤ ਵਾਅਦੇ ਕਰਦੀਆਂ। ਜਿਵੇਂ ਮੋਦੀ ਸਾਹਿਬ ਨੇ ਕਿਹਾ ਸੀ 10 ਸਾਲ ਪਹਿਲਾਂ ਕਿ ਘਰ ਘਰ ਨੌਕਰੀ ਹੋਊਗੀ, ਕਿਸੇ ਦੇ ਘਰ ਦੇ ਵਿੱਚ ਨੌਕਰੀ ਨਹੀਂ, ਸਾਰਾ ਦੇਸ਼ ਬੇਰੁਜ਼ਗਾਰ ਹੋਇਆ ਪਿਆ। ਇਸੇ ਕਰਕੇ ਦੋ ਜਵਾਨਾਂ ਨੇ, ਜਿਨ੍ਹਾਂ ਨੂੰ ਗੋਲੀ ਵੱਜ ਸਕਦੀ ਸੀ, ਆਪਣੀ ਮੌਤ ਦੀ ਨਾ ਪਰਵਾਹ ਕਰਦਿਆਂ ਹੋਇਆਂ ਪਾਰਲੀਮੈਂਟ ਦੀ ਸਿਕਿਉਰਿਟੀ ਨੂੰ ਤੋੜ ਕੇ ਪਾਰਲੀਮੈਂਟ ਹਾਲ ਦੇ ਵਿੱਚ ਛਾਲਾਂ ਮਾਰੀਆਂ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਤਕਲੀਫ ਕੀ ਹੈ, ਉਹਨਾਂ ਨੇ ਥੋੜ੍ਹੀ ਜਿਹੀ ਜ਼ਹਿਰੀਲੀ ਗੈਸ ਵੀ ਛੱਡੀ। ਉਹਨਾਂ ਨੇ ਕਿਹਾ ਕਿ ਜੀ ਜਿਹੜੇ ਸਾਡੇ ਨਾਲ ਵਾਅਦੇ ਹੋਏ ਸੀਗੇ ਘਰ ਘਰ ਨੌਕਰੀ ਹੋਊਗੀ, ਬੇਰੁਜ਼ਗਾਰੀ ਇਸ ਦੇਸ਼ ਦੇ ਵਿੱਚ ਇੰਨੀ ਵਧੀ ਹੈ ਕਿ ਅਸੀਂ ਮਰਨ ਤੋਂ ਨਹੀਂ ਡਰਦੇ, ਸਾਨੂੰ ਬੇਸ਼ੱਕ ਅੱਜ ਮਾਰ ਦਿਓ, ਪਰ ਇਹ ਜਿਹੜੀ ਬੇਰੁਜ਼ਗਾਰੀ ਹੈ ਸਾਡੇ ਵਿੱਚ ਬਰਦਾਸ਼ਤ ਨਹੀਂ ਹੁੰਦੀ ਹੈਗੀ। ਫਿਰ ਜਿਹੜੀ ਇਨਫਲੇਸ਼ਨ ਹੈ ਉਹ ਵੱਧਦੀ ਜਾ ਰਹੀ ਹੈਗੀ ਹੈ। ਫਿਰ ਅਜੇ ਤੱਕ ਮੂੰਹ ਲਦਾਖ ਕੰਨੀ ਤੇ ਕਸ਼ਮੀਰ ਕੰਨੀ, ਜਿਹੜੀਆਂ ਚੀਨ ਨੇ ਇਲਾਕੇ ਇੱਥੋਂ ਦੇ ਦੱਬੇ ਹੋਏ ਹੈ, ਉਧਰਲੇ ਪਾਸੇ ਮੂੰਹ ਨਹੀਂ ਕਰਦੇ ਹੈਗੇ। ਸਗੋਂ ਆਰਮੀ ਚੀਫ ਬਾਹਰ ਦੇ ਮੁਲਕ ਦੇ ਲਈ ਚਲੇ ਗਏ ਹੈ, ਜਿਹੜਾ ਕਿ ਬਿਲਕੁਲ ਗਲਤ ਗੱਲ ਹੈ। ਤੇ ਨੇਵੀ ਦੇ ਚੀਫ ਨੇ ਕਿਹਾ ਕਿ ਹੁਣ ਤੋਂ ਬਾਅਦ ਜਿਹੜੇ ਅਫਸਰ ਹੈ ਉਹ ਮੈਸ ਦੇ ਵਿੱਚ ਕੁੜਤਾ ਪਜਾਮਾ ਤੇ ਚੱਪਲਾਂ ਪਾ ਕੇ ਆਉਣਗੇ। ਇਹ ਜਿਹੜਾ ਡਿਸਪਲਿਨ ਹੈ ਫੌਜ ਦਾ, ਇਸ ਨੂੰ ਬਿਲਕੁਲ ਤੋੜ ਦਿੱਤਾ। ਹੁਣ ਫੈਸਲਾ ਕਰਨਾ ਫੌਜ ਤੇ ਏਅਰ ਫੋਰਸ ਨੇ ਕਿ ਕੁੜਤਾ ਪਜਾਮਾ ਪਾ ਕੇ ਆਉਣਾ ਹੈ ਤਾਂ ਕੱਛਾ ਬਨੈਣ ਪਾ ਕੇ ਆਉਣਾ ਹੈ। ਫੌਜ ਫੈਸਲਾ ਹੀ ਕਰੂਗੀ ਨਾ। ਹੁਣ ਨੇਵੀ ਵਰਗਾ ਫੈਸਲਾ ਤਾਂ ਕਰ ਨਹੀਂ ਸਕਦੇ, ਕਿਉਂ ਕਰਕੇ ਵੱਖਰੀਆਂ ਤਾਕਤਾਂ ਹੈਗੀਆਂ। ਉਹ ਤਾਂ ਇਹੀ ਕਹਿਣਗੇ ਕੱਛਾ ਬਨੈਣ ਪਾ ਕੇ ਆ ਜਾਇਆ ਕਰੋ। ਫਿਰ ਮੇਰਾ ਮਤਲਬ ਫੌਜ ਦਾ ਮਿਆਦ ਕੀ ਰਿਹਾ? 4 ਸਾਲ ਦੀ ਨੌਕਰੀ ਫੌਜ ਦੀ, ਕਿਵੇਂ ਇੱਕ ਸਿਪਾਹੀ ਵਧੀਆ ਸਾਰੇ ਪੇਚ ਸਿੱਖ ਸਕਦਾ ਹੈ, ਦਾਅ ਸਿੱਖ ਸਕਦਾ ਹੈ, ਨਵੀਂ ਟੈਕਨੋਲੋਜੀ ਨੂੰ ਸਿੱਖ ਸਕਦਾ ਹੈ? ਉਹ ਤਾਂ ਸਿਰਫ ਤੋਪਾਂ ਦੇ ਅੱਗੇ ਜਿਵੇਂ ਪੱਠੇ ਸਿੱਟੀ ਦੇ ਹੈ, ਉਹ ਤਾਂ ਉਹੋ ਜਿਹਾ ਹੋ ਜਾਊਗਾ। ਮੇਰਾ ਮਤਲਬ 4 ਸਾਲ ਦੇ, ਜਦੋਂ ਹਿਟਲਰ ਦੇ ਕੋਲੇ ਫੌਜ ਹੈ ਨਹੀਂ ਸੀ, ਅਖੀਰ ਦੇ ਵਿੱਚ ਉਹਨੇ 14-14 ਸਾਲਾਂ ਦੇ ਮੁੰਡੇ ਭਰਤੀ ਕਰਨੇ ਸ਼ੁਰੂ ਕਰਤੇ ਸੀਗੇ। ਹੁਣ ਇੱਥੇ ਤਾਂ ਇੰਨੀ ਬੇਰੁਜ਼ਗਾਰੀ ਹੈ ਤੇ 4 ਸਾਲ ਦਾ ਸੋਲਜਰ ਤਾਂ ਬਿਲਕੁਲ ਅਨਫਿਟ ਹੈ। ਇਹ ਤਾਂ ਮੁਕਾਬਲਾ ਦੁਸ਼ਮਣ ਦਾ ਕਰ ਹੀ ਨਹੀਂ ਸਕਦਾ। ਇਹਦੇ ਕੋਲ ਦਾਅ ਪੇਚ ਹੈ ਨਹੀਂ, ਇਸ ਦੇ ਕੋਲੇ ਤਾਕਤ ਹੈ ਨਹੀਂ ਗੀ, ਇਹਦੇ ਕੋਲੇ ਸਾਰੀ ਟੈਕਨੋਲੋਜੀਕਲ ਨੌਲੇਜ ਹੈ ਨਹੀਂਗਾ ਕਿ ਕਿਵੇਂ ਮਾਡਰਨ ਵਾਰ ਫਾਈਟ ਕਰਨਾ ਹੈ, ਇਹ ਕਿਵੇਂ ਕਰ ਸਕਦਾ ਹੈਗਾ? ਇਹ ਸਾਰਾ ਜਿਹੜਾ ਹਿੰਦੂਤਵਾ ਉੱਤੇ ਆ ਗਿਆ ਹੈ, ਇਹ ਨਵੀਂ ਪਾਲਿਸੀ ਹੈ ਇਹਨਾਂ ਦੀ, ਕਿਉਂ ਕਰਕੇ ਸਾਰੇ ਇਤਿਹਾਸ ਦੇ ਵਿੱਚ ਇਹਨਾਂ ਨੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਦੇ ਵਿੱਚ। ਉਹ ਵੀ ਮੈਥੋਲੋਜੀ ਹੈ ਕਿ ਉੱਥੇ ਇੱਕ ਰਾਜ ਹੁੰਦਾ ਸੀਗਾ ਤੇ ਦਸ਼ਰਥ ਜੀ ਉਹਦੇ ਬਾਦਸ਼ਾਹ ਸੀਗੇ, ਰਾਜੇ ਸੀਗੇ। ਇਹ ਇਹਨਾਂ ਦੀ ਹਿਸਟਰੀ ਹੈ ਫੌਜ ਦੇ ਬਾਰੇ। ਹੁਣ ਜਿਨ੍ਹਾਂ ਨੂੰ ਫੌਜ ਦਾ ਰਾਜ ਕਰਨ ਉੱਤੋਂ ਰੱਬ ਨੇ ਸਾਰਾ ਅਸਮਾਨ ਪਾੜ ਕੇ ਇਹਨਾਂ ਨੂੰ ਦੇਤਾ 1947 ਦੇ ਵਿੱਚ, ਇਹਨਾਂ ਨੂੰ ਕਿਵੇਂ ਪਤਾ ਕਿਵੇਂ ਰਾਜ ਕਰੀਦਾ, ਜਦੋਂ ਹਿਸਟਰੀ ਦੇ ਵਿੱਚ ਇਹਨਾਂ ਦੇ ਕੋਲੇ ਕੋਈ ਰਾਜ ਨਹੀਂ ਆਇਆ ਹੈਗਾ? ਹੁਣ ਜੇ ਨਵੀਂ ਪਾਰਲੀਮੈਂਟ ਬਣੀ ਹੈ, ਉਹਦੇ ਵਿੱਚ ਵੀ ਇਹਨਾਂ ਨੇ, ਮੋਦੀ ਸਾਹਿਬ ਨੇ ਸਿੱਧੀਆਂ ਕੰਧਾਂ ਐ ਦਿਖਾਤੀਆਂ, ਨਾ ਤਾਂ ਉਹਦੇ ਵਿੱਚ ਰਾਜਪੂਤ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਸਿੱਖ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਗ੍ਰੀਕ ਆਰਕੀਟੈਕਚਰ ਹੈ, ਨਾ ਉਹਦੇ ਵਿੱਚ ਰੋਮਨ ਆਰਕੀਟੈਕਚਰ ਹੈ। ਪਤਾ ਨਹੀਂ ਕੀ ਇਹ ਸਿੱਧੀਆਂ ਕੰਧਾਂ ਕੱਢ ਕੇ ਇੰਨਾ ਖਰਚਾ ਕਰਕੇ ਨਵੀਂ ਪਾਰਲੀਮੈਂਟ, ਤੇ ਜਿਹੜੀ ਪੁਰਾਣੀ ਪਾਰਲੀਮੈਂਟ ਹੈ, ਜੇ ਉਹਨੂੰ ਦੇਖੋ, ਉਹਦੇ ਨਾਲ ਸ਼ਰਮ ਆਉਂਦੀ ਹੈ ਕਿ ਮੋਦੀ ਸਾਹਿਬ ਦੀ ਕਿਹੋ ਜਿਹੀ ਪਾਰਲੀਮੈਂਟ ਬਣੀ ਹੋਈ ਹੈ। ਮੇਰਾ ਮਤਲਬ ਇੰਨਾ ਖਰਚ ਕਰਕੇ ਤੇ ਉਹਦਾ ਡਿਜ਼ਾਈਨਰ ਨਾ ਕੋਈ ਹੋਵੇ, ਨਾ ਹਿੰਦੂ ਹੋਵੇ, ਨਾ ਰਾਜਪੂਤ, ਨਾ ਸਿੱਖ, ਨਾ ਇਸਲਾਮਿਕ, ਨਾ ਗ੍ਰੀਕ, ਨਾ ਰੋਮਨ। ਤਾਂ ਮੇਰਾ ਮਤਲਬ ਇਹ ਤਾਂ ਬਹੁਤ ਅਜੀਬ ਚੀਜ਼ ਹੈ ਕਿ ਜਿਵੇਂ ਮਰਜ਼ੀ ਹੈ ਹਿੰਦੂਤਵਾ ਤੇ ਮੋਦੀ ਸਾਹਿਬ ਕਰੀ ਜਾਣ, ਉਹ ਹੋਈ ਜਾਂਦਾ। ਹੁਣ ਠੀਕ ਹੈ, ਰਾਮ ਮੰਦਿਰ ਅਸੀਂ ਮੰਨਦੇ ਹਾਂ ਕਿ ਬਣਾਤਾ ਹੈ, ਪਰ ਮਸੀਤ ਨੂੰ ਢਾਹ ਕੇ ਕਿਉਂ ਮਾਰਿਆ? ਪਸ਼ਾਵਰ ਦੇ ਵਿੱਚ ਪਰਸੋਂ ਚੌਥੇ ਉੱਤੇ ਖਾਈਬਰ ਦੇ ਵਿੱਚ 1947 ਦਾ ਬਣਿਆ ਹੋਇਆ ਹਿੰਦੂਆਂ ਦਾ ਮੰਦਰ ਉਹਨਾਂ ਨੇ ਢਾਹ ਕੇ ਉੱਥੇ ਬਾਜ਼ਾਰ ਬਣਾਤਾ। ਕੀ ਇਹ ਠੀਕ ਹੈ? ਅਸੀਂ ਨਹੀਂ ਸਮਝਦੇ ਕਿਸੇ ਦੀ ਧਾਰਮਿਕ ਚੀਜ਼ ਨੂੰ ਛੇੜਨਾ ਜਾਂ ਉਸ ਨੂੰ ਗ੍ਰਸਤ ਕਰਨਾ। ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ 1984 ਦੇ ਵਿੱਚ, ਬੜੇ ਖੁਸ਼ ਹੈ ਬੀਜੇਪੀ ਵਾਲੇ ਤੇ ਇੰਦਰਾ ਗਾਂਧੀ ਤੇ ਸਾਰੇ ਲੋਕ। ਮੇਰਾ ਮਤਲਬ ਹੈ ਕਿ ਹੁਣ ਜੇ ਧਰਮ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਪੈਣਗੀਆਂ, ਇਹ ਮਲਟੀਨੈਸ਼ਨਲ ਮੁਲਕ ਹੈ, ਇਹਦੀ ਕਨਸਟੀਟਿਊਸ਼ਨ ਕਹਿੰਦੀ ਹੈ ਧਰਮ ਨਿਰਪੱਖ ਹੈ, ਤਾਂ ਮੇਰਾ ਫਿਰ ਮਤਲਬ ਹੈ ਧਰਮ ਨਿਰਪੱਖਤਾ ਕਿਵੇਂ ਖਤਮ ਹੋ ਗਈ ਹੈ ਜਦੋਂ ਰਾਮ ਮੰਦਰ ਏਜੰਡਾ ਬਣਾਤਾ ਬੀਜੇਪੀ ਨੇ ਕਿ ਅਸੀਂ ਰਾਮ ਮੰਦਰ ਨੂੰ ਉਸਾਰੀ ਕੀਤੀ ਹੈ। ਮੇਰਾ ਤਾਂ ਨਹੀਂ ਮਤਲਬ ਕਿ ਇਹ ਕਨਸਟੀਟਿਊਸ਼ਨ ਦੇ ਮੁਤਾਬਕ ਹੋਇਆ ਹੈ ਤੇ ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਇਹਦਾ ਸੀਰੀਅਸ ਐਕਸ਼ਨ ਲੈਂਦਾ ਕਿ ਇਹ ਧਾਰਮਿਕ ਏਜੰਡੇ? ਆਪ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਜਿਹੜਾ ਵੀ ਧਰਮ ਦੀ ਗੱਲ ਦੇ ਉੱਤੇ ਕਰੂਗਾ, ਉਹ ਇਲੈਕਸ਼ਨ ਕੋਡ ਦੀ ਉਲੰਘਣਾ ਕਰੂਗਾ।
ਦੂਸਰੀ ਗੱਲ ਹੈ ਕਿ ਇੰਡੀਆ ਦਾ ਕਾਨੂੰਨ ਹੈ, ਫੌਜਦਾਰੀ ਹੈ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਗਰੁੱਪ ਜਿਹਦੇ ਨਾਲ ਇੰਡੀਆ ਦੇ ਦੋਸਤਾਨਾ ਤਅੱਲੁਕ ਹੈਗੇ ਆ ਕਿਸੇ ਮੁਲਕ ਦੇ ਨਾਲ, ਉਹਨੂੰ ਤੋੜੂਗਾ, ਤੋੜਨ ਦੀ ਕੋਸ਼ਿਸ਼ ਕਰੂਗਾ, ਉਸ ਦੇ ਉੱਤੇ ਫੌਜਦਾਰੀ ਮੁਕੱਦਮਾ ਹੋਊਗਾ। ਹੁਣ ਤੁਸੀਂ ਮੈਨੂੰ ਦੱਸੋ ਕਿ ਮੋਦੀ ਸਾਹਿਬ ਨੇ, ਸ਼ਾਹ ਸਾਹਿਬ ਨੇ, ਜੈ ਸ਼ੰਕਰ ਜੀ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹਦਾ ਨਾਂ ਕੀ ਹੈ, ਡੋਵਾਲ ਸਾਹਿਬ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਉਸ ਨੂੰ ਜਾਨੋਂ, ਕਿਤੇ ਵੀ ਵੱਸਦਾ ਹੋਵੇ ਦੁਨੀਆ 'ਚ, ਉਹਨੂੰ ਜਾਨੋਂ ਮਾਰ ਦੇਣਾ ਹੈ। ਜਿਹਦੇ ਨਾਲ ਕੈਨੇਡਾ ਦੇ ਵਿੱਚ ਮਾਰਤਾ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ ਆਪਣੇ ਮੁੰਡੇ ਦਾ ਇੱਥੋਂ ਮੋਗੇ ਦਾ, ਤੇ ਅਵਤਾਰ ਸਿੰਘ ਖੰਡਾ ਬਰਤਾਨੀਆ ਦੇ ਵਿੱਚ ਜਾਨੋਂ ਮਾਰਤਾ ਹੈ, ਤੇ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ ਮਾਰਤਾ ਹੈ, ਤੇ ਰੋਡੇ ਲਖਬੀਰ ਸਿੰਘ ਪਾਕਿਸਤਾਨ ਦੇ ਵਿੱਚ ਮਾਰਤਾ ਹੈ। ਆਪਣੇ ਮੁਲਕ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਤੇ ਆਪਣੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ। ਹੁਣ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਹਾਂ ਕਿ ਇਲੈਕਸ਼ਨ ਕਮਿਸ਼ਨ ਇਹ ਚਾਰ ਸ਼ਖਸੀਅਤਾਂ ਦੇ ਅੱਗੇ ਖਿਲਾਫ ਐਕਸ਼ਨ ਲਵੇ, ਇੱਕ ਮੋਦੀ ਦੇ, ਸ਼ਾਹ ਦੇ, ਜੈ ਸ਼ੰਕਰ ਦੇ ਤੇ ਡੋਇਲ ਦੇ, ਜਿਨ੍ਹਾਂ ਨੇ ਇਹੋ ਜਿਹੀ ਫੌਜਦਾਰੀ ਕੀਤੀ ਹੈ ਮੁਲਕ ਦੇ ਨਾਲ ਕਿ ਆਪਣੇ ਸਿੱਖ ਇਹਨਾਂ ਨੇ ਮਰਵਾਉਣੇ ਬਾਹਰ ਦੇ ਮੁਲਕਾਂ ਦੇ ਵਿੱਚ ਖੁੱਲ੍ਹੇਆਮ। ਤੇ ਜੈ ਸ਼ੰਕਰ ਕਹਿੰਦਾ ਹੈ ਕਿ ਇਹ ਟੈਰਰਿਸਟ ਨੇ, ਜਿੱਥੇ ਵੀ ਹੋਣਗੇ ਅਸੀਂ ਮਾਰਾਂਗੇ। ਮੇਰਾ ਮਤਲਬ ਉਹਨੂੰ ਕੋਈ ਅਫਸੋਸ ਨਹੀਂ ਹੈ। ਜਿਵੇਂ ਹਿਟਲਰ ਨੇ ਯਹੂਦੀਆਂ ਨੂੰ ਖਤਮ ਕੀਤਾ ਸੀਗਾ ਇਸੇ ਸ਼ਬਦਾਂ ਦੇ ਨਾਲ ਕਿ ਜੇ ਤੂੰ ਯਹੂਦੀ ਹੈ, ਤੇਰਾ ਜਿਊਣ ਦਾ ਹੱਕ ਖਤਮ ਕੀਤਾ ਗਿਆ। ਇਸੇ ਤਰ੍ਹਾਂ ਸਿੱਖ ਦਾ ਹੱਕ ਜਿਊਣ ਦਾ, ਜੇ ਉਹ ਆਪਣੀ ਆਜ਼ਾਦੀ ਦੇ ਵਿੱਚ ਮੰਨਦਾ ਹੈ, ਆਪਣੇ ਮੁਲਕ ਦੇ ਵਿੱਚ ਮੰਨਦਾ ਹੈ, ਉਹਨੂੰ ਮਰਵਾ ਦੇਣਾ। ਹੁਣ ਮੈਨੂੰ ਮਰਵਾ ਸਕਦੇ ਹੈ, ਇਹਨਾਂ ਨੂੰ ਮਰਵਾ ਸਕਦੇ ਹੈ, ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨੂੰ ਡਰ ਹੈ, ਇੱਥੇ ਇਹ ਬੈਠੇ ਆ, ਇਹਨਾਂ ਨੂੰ ਪੁੱਛ ਲਓ ਡਰ ਹੈ। ਮੈਨੂੰ ਤਾਂ ਡਰ ਨਹੀਂ ਜੇ ਮੈਨੂੰ ਮੋਦੀ ਮਰਵਾਉਂਦਾ ਹੈਗਾ, ਸੱਚੀ ਗੱਲ ਹੈ।
ਕਰਕੇ ਦੇਖੇ ਇਹੋ ਜਿਹੀ ਹਰਕਤ, ਕਰਕੇ ਦੇਖੇ ਕਿ ਕਿਸੇ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰੇ। ਇਹਨਾਂ ਨੇ ਕੈਨੇਡਾ ਦੇ ਨਾਲ ਵੀ ਆਪਣਾ ਰਿਸ਼ਤਾ ਖਰਾਬ ਕਰ ਲਿਆ, ਅਮਰੀਕਾ ਨਾਲ ਵੀ ਕਰ ਲਿਆ। ਅਮਰੀਕਨਾਂ ਨੇ ਰੈੱਡ ਹੈਂਡਡ ਫੜ ਲਿਆ ਬੰਦਾ ਜਿਹਨੇ ਸਾਰੀ ਇਹ ਸਾਜ਼ਿਸ਼ ਘਟੀ ਸੀ ਕਿ ਕਿਵੇਂ ਕਿਵੇਂ ਪੰਨੂ ਨੂੰ ਮਰਵਾਉਣਾ ਹੈਗਾ। ਮੈਨੂੰ ਸਾਰੇ ਅਖਬਾਰਾਂ ਵਾਲੇ ਜਿਹੜੇ ਇਹ ਨੈਸ਼ਨਲਿਸਟ ਹਿੰਦੂਤਵਾ ਦੇ ਹੈ, ਉਹ ਕਹਿੰਦੇ ਜੀ ਉਹ ਤਾਂ ਟੈਰਰਿਸਟ ਸੀਗੇ। ਅੱਛਾ, ਮੈਂ ਪੁੱਛਦਾ, ਕਿਹੜੇ ਕਾਨੂੰਨ 'ਚ ਲਿਖਿਆ ਕਿ ਟੈਰਰਿਸਟ ਨੂੰ ਤੁਸੀਂ ਸਿੱਧੀ ਗੋਲੀ ਮਾਰ ਸਕਦੇ ਹੋ? ਪਹਿਲਾਂ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋਗੇ ਤੇ ਫਿਰ ਉਹਦੇ ਖਿਲਾਫ ਮੁਕੱਦਮਾ ਹੋਊਗਾ, ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਹੋਊਗੀ ਤੇ ਮੇਰਾ ਜੇ ਉਸ ਨੂੰ ਫਾਂਸੀ ਦੀ ਸਜ਼ਾ, ਮਾਰਨ ਦੀ ਸਜ਼ਾ ਹੋਊਗੀ, ਉਹ ਅਦਾਲਤ ਦਊਗੀ। ਮੋਦੀ ਤੇ ਸ਼ਾਹ ਤੇ ਜੈ ਸ਼ੰਕਰ ਤੇ ਸਿਕਿਉਰਿਟੀ ਐਡਵਾਈਜ਼ਰ ਨਹੀਂ ਦੇ ਸਕਦੇ ਹੈਗੇ। ਫਿਰ ਜਿਹੜੇ ਹੁਣ ਕਣਕਾਂ ਆਉਣ ਲੱਗ ਪਈਆਂ ਮੰਡੀਆਂ ਦੇ ਵਿੱਚ, ਤੇ ਜਿਹੜੇ ਇੰਸਪੈਕਟਰਸ ਹੈ ਉਹ ਕਹਿੰਦੇ ਹੈ ਕਿ ਇਹ ਤੁਹਾਡੀ ਇਹਦੇ ਵਿੱਚ ਉਹ ਮੋਇਸਚਰ 13 ਤੋਂ ਜ਼ਿਆਦਾ ਹੈ ਤੇ ਉਹ ਕਣਕ ਨਹੀਂ ਚੱਕ ਰਹੇ। ਇਹਦੇ ਨਾਲ ਤਾਂ ਜ਼ਿਮੀਂਦਾਰਾਂ ਪਹਿਲਾਂ ਵੀ ਸ਼ੰਭੂ ਬੈਠੇ ਹੈ, ਖਨੌਰੀ ਬੈਠੇ ਹੈ, ਜ਼ਿਮੀਂਦਾਰਾਂ ਨੂੰ ਜਿਹੜੇ ਅੰਨਦਾਤਾ ਹੈ ਉਹਨਾਂ ਨੂੰ ਤੰਗ ਕਰੀ ਜਾਣਾ। ਮੇਰਾ ਮਤਲਬ ਹੈ ਕੌਣ ਵੋਟ ਇਹਨਾਂ ਪਾਰਟੀਆਂ ਨੂੰ ਦਊਗਾ ਜਿਹੜੇ ਕਿਸਾਨਾਂ ਦੇ ਖਿਲਾਫ ਚੱਲ ਗਏ ਆ? ਹੁਣ ਜਦੋਂ ਇਨਕਲਾਬ ਚੀਨ ਦੇ ਵਿੱਚ ਆਇਆ, ਜਦੋਂ ਰੂਸ ਦੇ ਵਿੱਚ ਆਇਆ, ਰੂਸ ਨੇ ਇਨਕਲਾਬ ਲਿਆਂਦਾ ਸ਼ਹਿਰਾਂ ਦੇ ਵਿੱਚੋਂ। ਜਿਹੜੇ ਵਰਕਰ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਸੀ ਉਹਨਾਂ ਨੂੰ ਇਕੱਠਾ ਕਰਕੇ ਉੱਥੇ ਰੈਵੋਲਿਊਸ਼ਨ ਫੈਲਾਤੀ। ਪਰ ਚੀਨ ਦੇ ਮਾਓ ਸੇ ਤੁੰਗ ਨੇ ਸਾਰੇ ਪਿੰਡਾਂ ਨੂੰ ਇਕੱਠਾ ਕਰਕੇ, ਸਾਰੇ ਚੀਨ ਦੇ ਪਿੰਡਾਂ ਨੂੰ ਇਕੱਠਾ ਕਰਕੇ ਹਮਲਾ ਮਾਰਿਆ ਸ਼ਹਿਰਾਂ ਦੇ ਉੱਤੇ, ਉੱਥੇ ਕਬਜ਼ਾ ਕਰ ਲਿਆ। ਤਾਂ ਮੇਰਾ ਮਤਲਬ ਜੇ ਕਿਸਾਨ ਅਜੇ ਵੀ ਬੈਠੇ ਹੈ ਹਰਿਆਣੇ ਦੇ ਵਿੱਚ, ਅੱਜ ਪਤਾ ਨਹੀਂ 100 ਟ੍ਰੇਨਾਂ ਰੋਕਤੀਆਂ, ਪੰਜਾਬ ਦੇ ਵਿੱਚ ਰੋਕਤੀਆਂ, ਤੇ ਜੇ ਇਹ ਕਿਸਾਨਾਂ ਨਾਲ ਇਹੋ ਜਿਹਾ ਰਸੂਖ ਕਰਨਗੇ, ਇਹ ਬੀਜੇਪੀ ਜਾਂ ਹੋਰ ਦੀ ਸਰਕਾਰ ਦਿੱਲੀ ਦੇ ਵਿੱਚ ਕਿਵੇਂ ਰਹਿ ਸਕਦੀ ਹੈ ਕਿਸਾਨਾਂ ਤੋਂ ਬਗੈਰ? ਇਹ ਸਰਦਾਰ ਭਗਵੰਤ ਸਿੰਘ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਉਹ ਵੀ ਸੰਗਰੂਰ ਤੋਂ ਹੈਗੇ ਹੈ, ਤੇ ਮੈਂ ਸੰਗਰੂਰ ਦੀ ਗੱਲ ਕਰ ਰਿਹਾ ਤੇ ਸਾਰੇ ਪੰਜਾਬ ਦੀ ਗੱਲ ਕਰ ਰਿਹਾ ਤੇ ਸਾਰੇ ਇੰਡੀਆ ਦੀ ਗੱਲ ਕਰ ਰਿਹਾ, ਜਿੱਥੇ ਕਿਸਾਨਾਂ ਦੇ ਖਿਲਾਫ ਬੀਜੇਪੀ ਆਰਐਸਐਸ ਨੇ ਇੱਕ ਵਿੱਢੀ ਹੋਈ ਹੈ ਇੱਕ ਕੈਂਪੇਨ।
ਇਸ ਕਰਕੇ ਸਾਰੇ ਖੇਤੀਬਾੜੀ ਦੇ ਮਜ਼ਦੂਰਾਂ ਨੂੰ, ਖੇਤੀਬਾੜੀ ਦੇ ਕਿਸਾਨਾਂ ਨੂੰ ਮੈਂ ਅਪੀਲ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਜਾਈਏ ਇਸ ਸਰਕਾਰ ਦੇ ਖਿਲਾਫ ਤੇ ਇਹਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਡੋਬ ਦਈਏ, ਜਿਹੜਾ ਇਹੋ ਜਿਹੀ ਧਾਰਮਿਕ, ਇਹੋ ਜਿਹੀ ਘੱਟ ਗਿਣਤੀਆਂ ਦੇ ਖਿਲਾਫ, ਇਹੋ ਜਿਹੀ ਜਿਹੜੇ ਆਦਿਵਾਸੀ ਹੈ, ਪਰਸੋਂ 29 ਆਦਿਵਾਸੀ ਗੋਲੀ ਨਾਲ ਚਿੱਠੀ ਸਿੰਘਪੁਰੇ ਮਾਰਤੇ। ਉਸ ਤੋਂ 4-5 ਦਿਨ 11 ਆਦਿਵਾਸੀ, ਇੱਕ ਬੀਬੀ ਉਹਨਾਂ 'ਚ, ਉਹਨੂੰ ਵੀ ਮਾਰ ਦਿੱਤਾ ਗਿਆ। ਆਦਿਵਾਸੀ ਕਹਿੰਦੇ ਹੈ ਕਿ ਇਹ ਸਾਡੇ ਜੰਗਲ ਹੈ ਤੇ ਜਿਹੜੇ ਸ਼ਾਹੂਕਾਰ ਹੈ ਉੱਥੇ ਉਹ ਖਾਣ ਬਣਾਉਣਾ ਚਾਹੁੰਦੇ ਹੈ, ਉਹਨਾਂ ਦੀ ਜਿੰਨੀ ਵੀ ਵੈਲਥ ਹੈ, ਮਿਨਰਲ, ਲੱਕੜ, ਪਾਣੀ, ਉਹਨੂੰ ਲੁੱਟਣਾ ਚਾਹੁੰਦੇ ਹੈ ਤੇ ਉਹਨਾਂ ਨੂੰ ਬੀਬੀਆਂ, ਨੌਜਵਾਨ ਕਬਜ਼ਾ ਕਰਕੇ red light areas Calcutta, Bombay, Delhi, Bangalore ਉੱਥੇ ਜਾ ਕੇ ਵੇਚਦੇ ਹੈ। ਹੁਣ ਮੇਰਾ ਮਤਲਬ ਇਹੋ ਜਿਹੀ ਗੱਲ ਕਿਵੇਂ ਬਰਦਾਸ਼ਤ ਹੋ ਸਕਦੀ ਹੈ ਕਿ ਆਦਿਵਾਸੀਆਂ ਦੀਆਂ ਜਵਾਨ ਲੜਕੀਆਂ ਨੂੰ ਫੜ ਕੇ ਰੈੱਡ ਲਾਈਟ ਏਰੀਆਜ਼ ਦੇ ਵਿੱਚ ਤੁਸੀਂ ਜਾ ਕੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੇਚੋ? ਕਿ ਇਹ ਫਿਰ ਸਲੇਵਰੀ ਇਹ ਵਾਪਸ ਨਹੀਂ ਆਈ ਜਿਹੜੀ ਸਦੀਆਂ ਤੋਂ ਬੈਨ ਹੋਈ ਹੋਈ ਹੈ? ਤੇ ਗਵਰਨਮੈਂਟ ਦੀ ਮਸ਼ੀਨਰੀ ਮਿਸਯੂਜ਼ ਨਹੀਂ ਹੋਣੀ ਚਾਹੀਦੀ ਇਲੈਕਸ਼ਨਾਂ ਦੇ ਵਿੱਚ। ਪਿਛਲੀ ਵਾਰੀ ਸਾਡੇ ਰਿਟਰਨਿੰਗ ਆਫੀਸਰ ਨੇ ਕਹਿਤਾ ਸੀਗਾ ਜਦੋਂ ਮੈਂ ਜਿੱਤਿਆ ਕਿ 1 ਘੰਟਾ ਵੋਟਿੰਗ ਵਧਾਈ ਜਾਵੇ, ਜਿਹਦਾ ਫਾਇਦਾ ਪਹੁੰਚਾਉਣਾ ਸੀਗਾ ਭਗਵੰਤ ਸਿੰਘ ਮਾਨ ਨੂੰ। ਤੇ ਐਤਕੀ ਆਰਡਰ ਦਿੱਤਾ ਕਿ ਜਿੰਨੇ ਵੀ ਇਹ ਨੌਜਵਾਨ ਹੈ ਜਿਹੜੇ ਰਜਿਸਟਰ ਹੈ, ਉਹਨਾਂ ਨੂੰ ਐਸਐਸਪੀ ਬੁਲਾ ਕੇ ਕਹਿਣ ਕਿ ਤੁਹਾਡੇ ਇਹ ਐਸੋਸੀਏਸ਼ਨਸ ਸਾਰੀਆਂ ਸਰਕਾਰ ਦੇ ਹਿੱਤ ਦੇ ਵਿੱਚ ਭੁਗਤਣ। ਇਹ ਬਿਲਕੁਲ ਗਲਤ ਗੱਲ ਹੈ ਭਗਵੰਤ ਜੀ, ਇਹ ਨਹੀਂ ਚੱਲੂਗਾ ਕੰਮ, ਇੱਥੇ ਤਾਂ ਨਹੀਂ ਚੱਲ ਸਕਦਾ, ਹੋਰ ਕਿਤੇ ਦੇਖ ਲਿਓ ਜੇ ਚੱਲਦਾ। ਇੱਥੇ ਬਿਲਕੁਲ ਅਸੀਂ ਨਹੀਂ ਚੱਲਣ ਦੇਣਾ, ਨਾ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਰੂਲ ਹੈ ਉਹ ਟੁੱਟਣ ਦੇਣਾ, ਨਾ ਇਹ ਅਸੀਂ ਇਲੈਕਸ਼ਨ ਦਾ ਟਾਈਮ ਵਧਾਉਣ ਦੇਣਾ ਜਿਵੇਂ ਪਹਿਲਾਂ ਪਿਛਲੇ ਤੋਂ ਪਿਛਲੇ ਸਾਲ ਤੁਸੀਂ ਕੀਤਾ ਸੀਗਾ। ਅਜੇ ਦੀਪ ਸਿੰਘ ਸਿੱਧੂ ਤੇ ਭਾਈ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ ਹੈਗਾ ਔਰ ਅਸੀਂ ਇਨਸਾਫ ਮੰਗਦੇ ਹਾਂ ਕਿ ਇਹ ਇਨਸਾਫ ਦਿੱਤਾ ਜਾਵੇ ਤੇ ਭੰਬਲ ਭੂਸੜੇ ਬਰਗਾੜੀ ਦਾ, ਕੋਟਕਪੂਰੇ ਦਾ ਜਿਹੜੇ ਕੇਸ ਹੈ, ਇਹਨਾਂ ਦੇ ਮੁਲਜ਼ਮ ਅਰੈਸਟ ਕੀਤੇ ਜਾਣ ਤੇ ਸਾਰਾ ਕੁਝ ਕੀਤਾ ਜਾਵੇ।
ਅਗਲੀ ਚੀਜ਼ ਹੈ, ਅਸੀਂ ਦੋ ਕੈਂਡੀਡੇਟ ਅੱਜ ਅਨਾਉਂਸ ਕਰਦੇ ਹਾਂ ਜੀ, ਬਾਕੀ ਇਹ 2-3 ਦਿਨਾਂ ਦੇ ਵਿੱਚ ਕਰ ਦਾਂਗੇ। ਫਤਿਹਗੜ੍ਹ ਸਾਹਿਬ ਤੋਂ ਅਸੀਂ ਰਾਜ ਜਤਿੰਦਰ ਸਿੰਘ ਬਿੱਟੇ ਨੂੰ ਕਰ ਰਹੇ ਹਾਂ। ਆ ਬੈਠੇ ਆ। ਜਤਿੰਦਰ ਸਿੰਘ ਬਿੱਟੂ, ਕਿਤੇ ਲੁਧਿਆਣੇ ਵਾਲੇ ਸਾਹਿਬ ਨਾਲ ਨਾ ਮਿਕਸ ਕਰ ਲਿਓ ਬਿੱਟੂ ਨਾਲ। ਆ ਮੇਰਾ ਮਤਲਬ ਭੁਲੇਖਾ ਪੈ ਜਾਂਦਾ ਕਿਤੇ ਕਿ ਹੁਣ ਬਿੱਟੂ ਨੂੰ ਇੱਥੋਂ ਖੜਾ ਕਰਤਾ, ਇਹ ਬਿੱਟੂ ਨੇ। ਤੇ ਚੰਡੀਗੜ੍ਹ ਤੋਂ ਕਰ ਰਹੇ ਹਾਂ ਲਖਬੀਰ ਸਿੰਘ ਲੱਖਾ ਕੋਟਲਾ। ਲਖਬੀਰ ਸਿੰਘ ਲੱਖਾ ਕੋਟਲਾ, ਇਹ ਪਹਿਲੀ ਵਾਰੀ ਹੈ ਕਿ ਅਕਾਲੀ ਦਲ ਚੰਡੀਗੜ੍ਹ ਤੋਂ ਕੈਂਡੀਡੇਟ ਖੜਾ ਕਰ ਰਹੀ ਹੈ। ਅਸੀਂ ਤਕੜੇ ਹੋ ਕੇ ਲੜਾਂਗੇ, ਕਿਉਂ ਕਰਕੇ ਚੰਡੀਗੜ੍ਹ ਪੰਜਾਬ ਦਾ ਕੈਪੀਟਲ ਬਣਿਆ ਗਿਆ ਸੀਗਾ, ਜਿਹੜਾ ਅਸੀਂ ਹਮੇਸ਼ਾ ਨਹੀਂ ਲੜਦੇ। ਇਹਦਾ ਮਤਲਬ ਹੈ ਕਿ ਅਕਾਲੀ ਦਲ ਬਾਦਲ ਨੇ ਇਹਦੇ ਤੇ ਹੱਕ ਆਪਣਾ ਛੱਡ ਦਿੱਤਾ ਹੈ, ਪਰ ਅਸੀਂ ਨਹੀਂ ਛੱਡਿਆ ਹੈਗਾ।